The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਾਂ ਬੇਹੱਦ ਮੰਦਭਾਗੀ ਖਬਰ ਹੈ ਪੰਜਾਬ ਦੇ ਲਈ ਕਿ ਪੰਜਾਬ ਦੇ ਬੁਲੰਦ ਆਵਾਜ਼ ਦੇ ਮਾਲਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਪਿਛਲੇ ਦਿਨਾਂ ਦੇ ਵਿੱਚ ਹਿਮਾਚਲ ਦੇ ਬੱਦੀ ਦੇ ਵਿੱਚ ਜਿਹੜਾ ਐਕਸੀਡੈਂਟ ਹੁੰਦਾ, ਤਾਂ ਉਸ ਤੋਂ ਬਾਅਦ ਪਿਛਲੇ 12 ਦਿਨਾਂ ਤੋਂ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਭਰਤੀ ਸੀ ਅਤੇ ਹਸਪਤਾਲ ਦੇ ਵਿੱਚ 12 ਦਿਨ ਤੋਂ ਭਰਤੀ ਰਹਿਣ ਤੋਂ ਬਾਅਦ ਅੱਜ ਉਹਨਾਂ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ। ਉਹਨਾਂ ਦੀ ਮੌਤ ਦੇ ਬਾਰੇ ਫੋਰਟਿਸ ਹਸਪਤਾਲ ਦੇ ਵੱਲੋਂ ਪੁਸ਼ਟੀ ਕਰ ਦਿੱਤੀ ਗਈ ਹੈ। ਤਾਂ ਲਗਾਤਾਰ ਜਿਹੜੇ ਸੰਗੀਤ ਜਗਤ ਦੇ ਨਾਲ, ਫਿਲਮ ਜਗਤ ਦੇ ਨਾਲ ਜੁੜੇ ਹੋਏ ਪੰਜਾਬੀ ਹਸਤੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ। ਲਗਾਤਾਰ ਜਿਹੜੇ ਪਿਛਲੇ 12 ਦਿਨ ਤੋਂ ਹਰ ਰੋਜ਼ ਇਹ ਕੋਈ ਉਹ ਰਾਜਨੀਤਿਕ ਕੋਈ ਆਗੂ ਹੋਵੇ ਜਾਂ ਪੰਜਾਬੀ ਸਿੰਗਰ ਹੋਵੇ, ਪੰਜਾਬੀ ਕੋਈ ਜਿਹੜਾ ਉਹ ਅਦਾਕਾਰ ਹੋਵੇ, ਉਹ ਲਗਾਤਾਰ ਜਿਹੜੇ ਨੇ ਰਾਜਵੀਰ ਜਵੰਦਾ ਨੂੰ ਇੱਥੇ ਪਤਾ ਲੈਣ ਦੇ ਲਈ, ਮਿਲਣ ਦੇ ਲਈ ਪਹੁੰਚ ਰਹੇ ਸੀ। ਲਗਾਤਾਰ ਪੰਜਾਬ ਦੇ ਲੋਕ ਜਿਹੜੇ ਅਰਦਾਸਾਂ ਕਰ ਰਹੇ ਸੀ, ਲਗਾਤਾਰ ਪੰਜਾਬ ਦੇ ਕਲਾਕਾਰ ਅਰਦਾਸਾਂ ਕਰਨ ਦੇ ਲਈ ਕਹਿ ਰਹੇ ਸੀ, ਪਰ ਇਹ ਅਰਦਾਸਾਂ ਜਿਹੜੀਆਂ ਨੇ ਉਹਨਾਂ ਨੂੰ ਬੂਰ ਪੈਂਦਾ ਦਿਖਾਈ ਨਹੀਂ ਦਿੱਤਾ। ਅੱਜ ਰਾਜਵੀਰ ਜਵੰਦਾ ਜਿਹੜੇ ਨੇ ਹਸਪਤਾਲ ਦੇ ਵਿੱਚ ਜੋ ਐਡਮਿਟ ਸੀ ਉਹ ਪੂਰੇ ਹੋ ਚੁੱਕੇ ਨੇ। ਤਾਂ ਲਗਾਤਾਰ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ ਕਿ ਜਿਵੇਂ ਹਿੰਮਤ ਸੰਧੂ ਹੋਣੀ ਜਿਹੜੇ ਨੇ ਉਹ ਪਹੁੰਚੇ ਨੇ। ਹਿੰਮਤ ਸੰਧੂ, ਉਹਨਾਂ ਦੀ ਮੌਤ ਦੇ ਜਿਹੜੀ ਖਬਰ ਜਿਹੜੀ ਆ ਇਸ ਟਾਈਮ ਲਗਾਤਾਰ ਜਿਹੜੀ ਆ ਉਹ ਵਾਪਰ ਰਹੀ ਹੈ। ਤਾਂ ਇਹ ਲਗਾਤਾਰ ਜਿਹੜੇ ਖਾਸ ਕਰਕੇ ਪੰਜਾਬੀ ਕਲਾਕਾਰ ਨੇ ਜਾਂ ਫਿਲਮ ਜਗਤ ਦੇ ਨਾਲ ਜੁੜੇ ਹੋਏ ਜਿਹੜੀ ਹਸਤੀਆਂ ਨੇ ਉਹ ਪਹੁੰਚ ਰਹੀਆਂ ਨੇ। ਤਾਂ ਲਗਾਤਾਰ ਇੱਥੇ ਜਿਹੜੀ ਹੈ ਤੁਹਾਨੂੰ ਤਸਵੀਰਾਂ ਫੋਰਟਿਸ ਹਸਪਤਾਲ ਤੋਂ ਦਿਖਾ ਰਹੇ ਹਾਂ ਕਿ ਇੱਥੇ ਹੁਣ ਜਦੋਂ ਇਹ ਖਬਰ ਜਿਹੜੀ ਆ ਉਸ ਦੀ ਪੁਸ਼ਟੀ ਕਰ ਦਿੱਤੀ ਗਈ ਹਸਪਤਾਲ ਦੇ ਵੱਲੋਂ ਜਾਂ ਰਾਜਵੀਰ ਜਵੰਦਾ ਦੇ ਕਰੀਬੀਆਂ ਦੇ ਵੱਲੋਂ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਹੁਣ ਸਿੰਗਰਾਂ ਦਾ ਆਉਣਾ ਜਾਂ ਅਦਾਕਾਰਾਂ ਦਾ ਆਉਣਾ ਜਿਹੜਾ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਰਾਜਵੀਰ ਜਵੰਦਾ ਦੇ ਬਾਰੇ ਜੋ ਕੋਈ ਸਾਡੇ ਕੋਲੇ ਖਬਰ ਆ ਰਹੀ ਹੈ ਕਿ ਰਾਜਵੀਰ ਜਵੰਦਾ ਦੁਨੀਆ ਦੇ ਉੱਤੇ ਨਹੀਂ ਰਹੇ।
ਉਹ ਸੱਚੀ ਖਬਰ ਆ ਪੁੱਤਰੋ, ਸੱਚੀ ਖਬਰ ਆ, ਨਹੀਂ ਰਿਹਾ ਪੁੱਤਰ ਸਾਡਾ, ਚਲਾ ਗਿਆ ਪੰਜਾਬ ਦਾ ਲਾਡਲਾ ਪੁੱਤਰ। ਕਲਿਹਣੀ ਮੌ/ਤ ਜਿੱਤ ਗਈ, ਅਸੀਂ ਹਾਰ ਗਏ ਸਾਰੇ, ਅਸੀਂ ਹਾਰ ਗਏ ਬੱਚਿਓ, ਨਹੀਂ ਸਾਡੀ ਚੱਲੀ। ਔਰ ਮੈਂ ਸਰਕਾਰਾਂ ਨੂੰ, ਦਰਬਾਰਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜਿਹੜੇ ਅਵਾਰਾ ਡੰਗਰ ਹੈ ਕਿ ਕੋਈ ਹੋਰ ਕਿਸੇ ਪੁੱਤਰਾਂ ਦੀ ਮੌਤ ਨਾ ਹੋ ਜੇ। ਅਵਾਰਾ ਡੰਗਰਾਂ ਤੇ ਕੋਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਸਾਥੋਂ ਕਾਉ ਟੈਕਸ ਲਿਆ ਜਾਂਦਾ ਜਦੋਂ ਗੱਡੀ ਬਾਹਰ ਕੱਢਦੇ ਹਾਂ, ਜੇ ਸਾਥੋਂ ਟੈਕਸ ਲਏ ਜਾਂਦੇ ਨੇ ਤਾਂ ਸਰਕਾਰਾਂ ਕਿਉਂ ਨਹੀਂ ਅਵਾਰਾ ਡੰਗਰਾਂ ਤੇ ਕੰਟਰੋਲ ਕਰਦੀਆਂ? ਸੋ ਸਰਕਾਰਾਂ ਨੂੰ ਵੀ ਅਪੀਲ ਹੈ, ਕਲਾਕਾਰਾਂ ਨੂੰ ਵੀ ਅਪੀਲ ਹੈ, ਪੱਤਰਕਾਰਾਂ ਨੂੰ ਵੀ ਅਪੀਲ ਹੈ ਵੀ ਇਕੱਠੇ ਹੋ ਕੇ ਕੋਈ ਇਹੋ ਜਿਹਾ ਕਾਨੂੰਨ। ਹੁਣ ਵੀ 10 ਗਾਈਆਂ ਬੈਠੀਆਂ, ਮੈਂ ਮੋਹਾਲੀ ਤੋਂ ਆਈ ਹਾਂ, ਸੋ ਪਤਾ ਨਹੀਂ ਕਿੰਨੀਆਂ ਕੁ ਹੋਰ ਜਾਨਾਂ ਜਾਣੀਆਂ। ਸੋ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ, ਕੋਈ ਕਾਨੂੰਨ ਬਣਾਈਏ। ਤੇ ਬਹੁਤ ਦੁੱਖ ਦੀ ਘੜੀ ਹੈ। ਮੈਂ ਇੰਨੀਆਂ ਅਰਦਾਸਾਂ ਕਦੇ ਕਿਸੇ ਕਲਾਕਾਰ ਨਹੀਂ ਦੇਖੀਆਂ। ਸਾਡੇ ਤੇ ਕਲਾਕਾਰਾਂ ਤੇ ਮਾੜਾ ਸਾਲ ਹੈ। ਭੱਲਾ ਜੀ ਚਲੇ ਗਏ, ਊਜਾ ਜੀ ਚਲੇ, ਅਨੇਕਾਂ ਕਲਾਕਾਰ ਵਿਚਾਰੇ ਜਿਹੜੇ ਛੋਟੇ ਲੈਵਲ ਦੇ ਕਲਾਕਾਰ ਗਏ ਆ। ਮਾੜਾ ਸਾਲ ਚੜ੍ਹਿਆ। ਦੁਆਵਾਂ ਕਰੋ ਬੱਚਿਓ, ਦੁਆਵਾਂ ਕਰੋ ਸਾਰੇ ਵੀ ਕੋਈ ਹੋਰ ਇਹੋ ਜਿਹੀ ਕਲਿਹਣੀ ਮੌ/ਤ ਨਾ ਹੋਵੇ। ਇੱਕ ਮਾਂ ਦਾ, ਇੱਕ ਘਰ ਵਾਲੀ ਜਿਹਦਾ ਕੋਈ ਭਰਾ ਭੈਣ ਵੀ ਹੈ ਨਹੀਂ ਹੋਰ। ਅੱਜ ਬਹੁਤ ਮਾੜਾ ਹਾਲ ਹੈ। Thank you ਬੱਚਿਓ।
ਡੈਥ ਸਵੇਰੇ ਹੀ ਹੋਈ ਹੈ ਜੀ। ਪਤਾ ਨਹੀਂ ਜੀ, ਇਹਨੇ ਦੱਸਿਆ। ਪਿੰਡ ਜੀ, ਪਿੰਡ, ਪਿੰਡ ਜੀ, ਪਿੰਡ।
ਸ਼ਾਇਦ ਇਤਨਾ ਹੀ ਸਾਥ ਥਾ, ਇੰਨਾ ਹੀ ਸਾਥ ਸੀਗਾ ਉਹਦਾ ਸਾਡੇ ਨਾਲ। ਬਾਕੀ ਪਰਮਾਤਮਾ ਉਹਨਾਂ ਦੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਇਹ ਬਹੁਤ ਵੱਡਾ ਲਾਸ ਹੈ। ਇੱਕ ਉਹਦੇ ਬੱਚੇ ਜਿਹੜੇ ਹੈਗੇ ਆ, ਇੱਕ 10 ਸਾਲ ਦਾ, ਇੱਕ 5 ਸਾਲ ਦਾ, ਉਹ ਜਿਹੜਾ ਫਾਦਰ ਦਾ ਜਾਣਾ, ਉਹ ਲਾਸ ਕੋਈ ਪੂਰਾ ਨਹੀਂ ਕਰ ਸਕਦਾ। ਬਸ ਮੇਰੇ ਕੋਲ ਕੁਝ ਕਹਿਣ ਨੂੰ ਹੈ ਨਹੀਂ। ਨਹੀਂ ਨਹੀਂ ਜੀ, ਕੁਝ ਨਹੀਂ ਪਤਾ।
ਸਾਡੇ 'ਚ ਨਹੀਂ ਰਿਹਾ। ਸੱਚੀ ਕੁਛ ਸੁਝਦਾ ਨਹੀਂ ਬਾਈ, ਕੁਛ ਨਹੀਂ ਸੋਚਦਾ, ਕੁਛ ਨਹੀਂ ਸੋਚਦਾ। ਪ੍ਰਮਾਤਮਾ ਬਹੁਤ ਵੱਡਾ ਧੱਕਾ ਕਰ ਗਿਆ ਪਰਿਵਾਰ ਨਾਲ, ਬੱਚਿਆਂ ਨਾਲ, ਬਹੁਤ ਵੱਡਾ, ਬਹੁਤ ਵੱਡਾ ਧੱਕਾ ਕਰ ਗਿਆ ਪਰਮਾਤਮਾ।
ਮਾੜਾ ਹੀ ਹੋਇਆ ਬੱਚੇ, ਹੋਰ ਕੀ ਕਹੀਏ। ਇੰਨਾ ਪੰਜਾਬ ਦਾ ਇੱਕ ਪੁੱਤ ਚਲਾ ਗਿਆ, ਇੱਕ ਮਾਂ ਦਾ ਪੁੱਤ ਚਲਾ ਗਿਆ, ਪੰਜਾਬ ਨੂੰ ਘੱਟ ਹੈ। ਔਰ ਦੁਨੀਆ ਭਰ ਦੇ ਵਿੱਚ ਅਰਦਾਸਾਂ ਹੋਈਆਂ, ਮੇਰਾ ਖਿਆਲ ਸ਼ਾਇਦ ਹੀ ਕਿਸੇ ਕਲਾਕਾਰ ਲਈ ਇੰਨੀਆਂ ਅਰਦਾਸਾਂ ਹੋਈਆਂ ਹੋਣ, ਕਿਉਂਕਿ ਉਹ ਇੱਕ ਸੱਭਿਆਚਾਰਕ ਗਾਇਕ ਸੀ। ਔਰ ਦੂਜੀ ਗੱਲ ਮੈਂ ਕਹਿੰਦੀ ਹੁੰਦੀ ਹਾਂ, ਜ਼ਮੀਨ ਨਾਲ ਜੁੜਿਆ ਹੋਇਆ ਸੀ, ਸੋਸ਼ਲ ਕੰਮ ਵੀ ਕਰਦਾ ਸੀ। ਅੱਜ ਪੰਜਾਬ ਨੂੰ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਹਰ ਅੱਖ ਮੇਰਾ ਖਿਆਲ ਨਮ ਹੋਈ ਹੋਣੀ ਹੈ। ਕਲਿਹਣੀ ਮੌਤ ਜਿੱਤ ਗਈ ਬੱਚੇ, ਹੁਣ ਘਰੇ ਜਾ ਰਹੇ ਹਾਂ ਅਸੀਂ, ਘਰੇ ਲੈ ਕੇ ਜਾ ਰਹੇ ਨੇ ਉਹਨੂੰ। ਫਿਰ ਨਹੀਂ ਜੀ, ਪਹਿਲਾਂ ਮੋਹਾਲੀ ਘਰੇ ਜਾ ਰਹੇ ਹਾਂ ਜੀ, ਘਰੇ ਲਿਜਾ ਰਹੇ ਹਾਂ।
ਪਹਿਲਾਂ ਮੋਹਾਲੀ ਖੜਨਾ?
ਉਸ ਤੋਂ ਬਾਅਦ ਕੱਲ੍ਹ ਸੰਸਕਾਰ ਹੋਊਗਾ ਜੀ ਪਿੰਡ ਉਹਦੇ ਜੱਦੀ ਪਿੰਡ 'ਚ,
ਕੋਈ ਸਮਾਂ ਦੱਸਿਆ ਗਿਆ ਜੀ ਹੁਣ?
ਜੱਦੀ ਪਿੰਡ ਜਗਰਾਵਾਂ ਜੀ। ਅੱਜ ਸ਼ਾਮ ਨੂੰ ਸਮਾਂ ਦੱਸ ਦਿਆਂਗੇ ਤੁਹਾਨੂੰ ਅੱਜ ਸ਼ਾਮ ਨੂੰ।
ਪਹਿਲਾਂ ਮੋਹਾਲੀ ਰਿਹਾਇਸ਼ ਲੈ।
ਪਹਿਲਾਂ ਮੋਹਾਲੀ, ਹੁਣੇ ਘੰਟੇ ਬਾਅਦ ਘਰੇ 71 ਸੈਕਟਰ 'ਚ ਲੈ ਕੇ ਜਾ ਰਹੇ ਜੀ।
ਮੈਡਮ, ਲਗਾਤਾਰ ਇਹ ਪਹਿਲਾਂ ਆ ਰਹੀਆਂ ਸੀਗੀਆਂ, ਥੋੜਾ ਰਿਕਵਰ ਕਰ ਰਹੇ ਨੇ ਔਰ ਅਰਦਾਸਾਂ ਹੋ ਰਹੀਆਂ ਸੀਗੀਆਂ।
ਬਿਲਕੁਲ, ਜਿਹੜਾ social media, I am sorry to say, ਤੁਸੀਂ ਸੋਸ਼ਲ ਮੀਡੀਆ, ਪਰ ਮੈਂ ਬੇਨਤੀ ਕਰਦੀ ਹਾਂ ਸੋਸ਼ਲ ਮੀਡੀਆ ਵਾਲਿਆਂ ਨੂੰ, ਜਿਹੜਾ AI ਦੇ ਨਾਲ ਇੰਨੇ ਝੂਠ ਤੂਫਾਨ ਇਹਨਾਂ ਨੇ ਪਾਏ ਆ, ਬਿਲਕੁਲ ਪਲੀਜ਼ ਕਿਸੇ ਨਾਲ ਇਸ ਤਰ੍ਹਾਂ ਨਾ ਕਰੋ।
ਹਾਂਜੀ।
ਉਹਨੂੰ ਬੈਠਾ ਦਿਖਾਤਾ, ਉਹਨੂੰ ਕੁਛ ਦਿਖਾਇਆ, ਸਿਰਫ ਵਿਊਜ਼ ਲੈਣ ਦੇ ਪਿੱਛੇ। ਬੱਚਿਓ, ਤੁਸੀਂ ਮੇਰੇ ਬੱਚਿਆਂ ਵਰਗੇ ਹੋ, ਭਰਾਵਾਂ ਵਰਗੇ ਹੋ, ਇਸ ਤਰ੍ਹਾਂ ਕਦੇ ਕਿਸੇ ਦੀ ਮੌਤ ਨਾਲ ਖਿਲਵਾੜ ਨਾ ਕਰੋ ਸਿਰਫ ਵਿਊਜ਼ ਲੈਣ ਵਾਸਤੇ। ਸੋ ਪਹਿਲੇ ਦਿਨ ਹੀ ਉਹਦਾ ਜਿਹੜਾ ਬ੍ਰੇਨ ਆ ਉਹਨੂੰ ਕੰਮ ਨਹੀਂ ਸੀ ਕੀਤਾ, ਪਰ ਬਹੁਤ ਕੋਸ਼ਿਸ਼ਾਂ, ਡਾਕਟਰਾਂ ਦੀ ਵੀ ਮੈਂ ਸ਼ੁਕਰਗੁਜ਼ਾਰ ਹਾਂ, PGI ਤੱਕ, ਅਮਰੀਕਾ ਤੱਕ ਡਾਕਟਰਾਂ ਕੋਲੇ ਰਿਪੋਰਟਾਂ, ਕਨਵਰ ਗਰੇਵਾਲ ਵਿਚਾਰਾ ਮੇਰਾ ਬੱਚਾ, ਕੁਲਵਿੰਦਰ ਬਿੱਲਾ, ਉਹਦੇ ਸਾਰੇ ਹੀ ਅਸੀਂ ਤੁਰੇ ਫਿਰਦੇ ਬੱਚੇ, ਪਰ ਅਰਦਾਸਾਂ ਕੰਮ ਨਹੀਂ ਆਈਆਂ। ਮੌਤ ਜਿੱਤ ਗਈ ਅੱਜ ਕਲਿਹਣੀ ਤੇ ਅਸੀਂ ਹਾਰ ਗਏ ਬੱਚਿਓ। Thank you, thank you.
ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਸੋ ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜੇਰੇ ਇਲਾਜ ਸੀ ਇਸ ਹਸਪਤਾਲ ਦੇ ਵਿੱਚ। ਆਪਾਂ ਸਾਰੇ ਆਸਵੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ, ਦੁਆਵਾਂ ਕਰਦੇ ਸੀ, ਪ੍ਰਾਰਥਨਾਵਾਂ ਕਰਦੇ ਸੀਗੇ। ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ, ਜਿਹਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ। ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ, ਇਹਦੇ ਲਈ ਬੜੇ ਦੁੱਖ ਦੀ ਖਬਰ ਹੈ, ਦੁੱਖ ਦੀ ਘੜੀ ਹੈ ਇਹ ਇਸ ਟਾਈਮ, ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉੱਭਰੇ। ਇਹ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ। ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ, ਤੇ ਉੱਥੇ ਸਮਝਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਮੰਦਿਰ ਜਾ ਕੇ ਪ੍ਰਾਰਥਨਾ ਕੀਤੀ, ਕਿਸੇ ਨੇ ਦੁਆਵਾਂ ਕੀਤੀਆਂ, ਪਰ ਅੱਜ ਮੌਤ ਜਿੱਤ ਗਈ ਹੈ। ਸੋ ਸਭ ਦੀਆਂ ਕੋਸ਼ਿਸ਼ਾਂ, ਸਭ ਦੀਆਂ ਦੁਆਵਾਂ ਹਾਰ ਗਈਆਂ। ਇਹ ਬੜੀ ਇਹੋ ਜਿਹੀ ਸਾਡੇ ਲਈ ਦੁੱਖ ਦੀ ਖਬਰ ਹੈ ਜਿਹੜੀ ਦਿੰਦੇ ਹੋਏ ਸਾਨੂੰ ਆਪਣੇ ਆਪ ਨੂੰ ਬੜਾ ਅਜੀਬ ਮਹਿਸੂਸ ਹੋ ਰਿਹਾ ਕਿ ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ। ਰਾਜਵੀਰ ਦੀ ਬਹੁਤ ਸਾਡੇ ਇਸ ਕਲਾਕਾਰ ਪਰਿਵਾਰ ਨੂੰ, ਸਾਡੇ ਸੰਸਾਰ ਨੂੰ ਬਹੁਤ ਲੋੜ ਸੀ, ਕਿਉਂਕਿ ਉਹ ਇੱਕ ਐਸਾ ਨੌਜਵਾਨ ਸੀਗਾ ਜਿਹੜਾ ਬੜੀ ਸਮਝ ਰੱਖਦਾ ਸੀਗਾ। ਉਹਨੇ ਆਪਣੇ ਕੈਰੀਅਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਗੀਤ ਨਹੀਂ ਗਾਇਆ, ਕੈਰੀਅਰ 'ਚ ਕਦੇ ਕੋਈ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕੈਰੀਅਰ 'ਚ ਕਈ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ, ਕੋਈ ਵੱਧ ਘੱਟ ਗੱਲਬਾਤ ਨਹੀਂ ਕੀਤੀ ਹੈਗੀ। ਸੋ ਇਸੇ ਕਰਕੇ ਸੀਗੇ ਕਿ ਇੰਨੇ ਲੋਕ ਉਹਨੂੰ ਪਿਆਰ ਕਰਦੇ ਸੀ, ਹਰਮਨ ਪਿਆਰਾ ਸੀਗਾ ਉਹ ਲੋਕਾਂ ਦੇ ਵਿੱਚ। ਇਸੇ ਕਰਕੇ ਲੋਕ ਉਹਦੀਆਂ ਲਈ ਇੰਨੀਆਂ ਦੁਆਵਾਂ ਕਰਦੇ ਸੀਗੇ, ਅਰਦਾਸਾਂ ਕਰਦੇ ਸੀਗੇ। ਜਿਹੜੇ ਲੋਕ ਜ਼ਿੰਦਗੀ 'ਚ ਉਹਨੂੰ ਕਦੇ ਮਿਲੇ ਵੀ ਨਹੀਂ, ਉਹ ਲੋਕ ਵੀ ਇਹ ਚਾਹੁੰਦੇ ਸੀ ਕਿ ਰਾਜਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ, ਆਪਣੇ ਘਰੇ ਵਾਪਸ, ਆਪਣੇ ਬੱਚਿਆਂ ਕੋਲ ਵਾਪਸ ਆਵੇ। ਪਰ ਇਹ ਸਾਰੀਆਂ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ, ਸਾਰੀਆਂ ਅਰਦਾਸਾਂ ਸੀਗੀਆਂ। ਰੋਜ਼ ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ, 200-200, 250-250 ਬੰਦਾ ਇਸ ਹਸਪਤਾਲ ਦੇ ਬਾਹਰ ਖੜ੍ਹਦਾ ਸੀਗਾ, ਉਹਨੂੰ ਮਿਲਣ ਲਈ ਆਉਂਦਾ ਸੀਗਾ। ਹਾਲਾਂਕਿ ਉਹਦਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਸੀ, ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਸੀਗਾ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਉਹਦੇ ਲਈ ਖਬਰ ਲੈਣ ਲਈ ਆਏ, ਉਹਦਾ ਦੁੱਖ ਸੁੱਖ ਜਾਣਨ ਲਈ ਆਏ, ਉਹਦੇ ਲਈ ਅਰਦਾਸ ਕਰਨ ਲਈ ਪਹੁੰਚੇ। ਸਾਰੇ ਲੋਕਾਂ ਨੇ ਉਹਦੇ ਲਈ ਯਤਨ ਕੀਤੇ, ਪਰ ਸਾਰੇ ਯਤਨਾਂ 'ਚ ਛੋਟੇ ਪੈ ਗਏ ਤੇ ਅਖੀਰ ਨੂੰ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ।
ਇਹਨਾਂ ਦੇ ਕਰੋੜਾਂ ਰੁਪਏ, ਕਰੋੜਾਂ ਅਰਬਾਂ ਡਾਲਰ ਕਮਾਓ ਤੁਸੀਂ। ਸਾਡਾ ਪੁੱਤ ਮਾਰਿਆ, ਸਾਡੇ ਪੁੱਤ ਨੂੰ ਕੀ ਦਿੰਦੇ ਹੋ ਤੁਸੀਂ? ਇਹ ਨਾ ਹਿੰਦੂ ਦੇਖੇ, ਨਾ ਇਹ ਮੁਸਲਮਾਨ ਦੇਖੇ, ਨਾ ਇਹ ਸਿੱਖ ਦੇਖੇ, ਜਿਹਦੇ ਮਰਜ਼ੀ ਵਿੱਚ ਵੱਜਦੀ ਹੈ ਇਹ। ਇਹਦੀ ਫਾਰਮਿੰਗ ਕਰੋ ਜਿੱਥੇ ਕਰਨੀ ਹੈ, ਐਕਸਪੋਰਟ ਕਰੋ, ਦੱਬ ਕੇ ਕਰੋ, ਠੀਕ ਹੈ? ਇਹ ਲਿਆ ਕੇ ਉਰੇ ਪਾਲਣ ਨੂੰ ਛੱਡਤੀਆਂ ਸਾਡੇ ਵਾਸਤੇ, ਅਸੀਂ ਇਹਨਾਂ ਨੂੰ ਪਾਲੀਏ ਤੇ ਵੱਢ ਵੱਢ ਕੇ ਤੁਸੀਂ ਅਰਬਾਂ ਡਾਲਰ ਕਮਾਓ। ਕੀ ਗੱਲ ਹੈ? ਇਹ ਸਾਰਾ ਇਹ ਧੰਦਾ ਗੋਰਖ ਧੰਦਾ ਹੈ। ਸਾਡੇ ਦਿਮਾਗ 'ਚ ਪਾਤੀ ਇਹ ਤੁਹਾਡੀ ਮਾਂ ਹੈ, ਇਹਨੂੰ ਪਾਲੋ। ਜਿਹੜੇ ਇਹਨੂੰ ਕਹਿੰਦੇ ਆ ਸਾਡੀ ਮਾਂ ਹੈ ਇਹ, ਉਹ ਉਹਨਾਂ ਦੇ ਘਰਾਂ 'ਚ ਜਾਵਾਂਗੇ, ਆ ਕੇ ਉਰੇ ਗੱਲ ਕਰਨ ਵੀ ਇਹ ਸਾਡੀ ਮਾਂ, ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂਗੇ ਕਿੰਨੀਆਂ ਕੁ ਮਾਵਾਂ ਰੱਖੀਆਂ ਹੋਈਆਂ ਉਹਨਾਂ ਨੇ। ਉਹ ਸੜਕਾਂ ਤੇ ਫਿਰਦੀਆਂ ਜਬਦੀਆਂ, ਤੈਨੂੰ ਮਾਰਤਾ, ਮੈਨੂੰ ਮਾਰਤਾ, ਬਗਾਨੇ ਪੁੱਤ ਮਾਰਦੇ। ਮੇਰੇ ਸ਼ਹਿਰ 'ਚ 3 ਬੰਦੇ ਮਾਰੇ ਨੇ ਇਹਨਾਂ ਨੇ। 2 ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਆਹ ਪੁੱਤ ਮਾਰਿਆ ਪਿਆ ਕਿਹਦਾ ਇਹ? ਐਸੇ ਸਮਾਜ ਦਾ ਪੁੱਤ ਹੈ ਨਾ। ਇਹਨੇ ਬਾਈਕ ਖਰੀਦੀ 20-22 ਲੱਖ ਦੀ, 25 ਲੱਖ ਦੀ, ਜੋ ਮੀਡੀਆ ਤੋਂ ਪਤਾ ਲੱਗਦਾ। ਉਹਦੇ ਉੱਤੇ ਇਹਨੇ ਕਾਊ ਸੈਸ ਵੀ ਦਿੱਤਾ। ਇਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਇਹ। But I am very sorry saying this, ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਹਾਂ। ਜਿਹੜੇ ਕਾਉ ਨੂੰ ਤੜਕੇ ਘਰੋਂ ਚੱਕਦੇ ਆ, ਬੇਹੀਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ, ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਇੱਥੋਂ ਲੈ ਜਾਂਦੇ ਨੇ, ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰਦੇ ਨੇ ਅਰਬਾਂ ਅਰਬ ਦੇ ਮੁਲਕਾਂ ਨੂੰ, ਕਦੇ ਉੱਧਰ ਨੂੰ। ਸਾਰੇ ਇਹ ਯੂਰਪ ਜਾਂਦੀਆਂ, ਅਮਰੀਕਾ ਜਾਂਦੀਆਂ, ਅਰਬ ਕੰਟਰੀ ਜਾਂਦੀ ਹੈ, ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਇਹ, ਠੀਕ ਹੈ ਨਾ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ, ਬਟ ਮੈਂ ਪੜ੍ਹਿਆ ਸੀਗਾ ਕਿਤੇ, ਠੀਕ ਹੈ, ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ, you have to send cow meat to UK for us. ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ? ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਆ ਨਾ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ।
ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ। ਕਿੱਥੇ ਜਾਂਦੀ ਹੈ, ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦੀਆਂ ਇਹ? ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ, ਬਰੀਡਿੰਗ ਕਰੀ ਜਾਂਦੀ, ਐਡੇ ਐਡੇ ਸਾਹਨ ਛੱਡੇ ਹੋਏ ਨੇ ਵਿੱਚ ਇਹਨਾਂ ਦੇ। I'm sorry to say that, ਕੁੜੀਆਂ ਵੀ ਖੜੀਆਂ ਇੱਥੇ। ਇਹ ਬਰੀਡਿੰਗ ਹੁੰਦੀ ਹੈ ਇੱਥੇ, ਛੋਟੇ ਛੋਟੇ ਬੱਚੀਆਂ, ਉਹਨਾਂ ਨੂੰ ਅਸੀਂ ਮੂੰਹ 'ਚ ਦੇਈ ਜਾਂਦੇ ਹਾਂ, ਉਹਨਾਂ ਦੇ ਘਰਾਂ 'ਚੋਂ ਕੱਢ ਕੱਢ ਰੋਟੀਆਂ। ਗਊ ਨੂੰ ਗਰਾਸ ਦਿਓ, ਕਾਹਦਾ ਗਰਾਸ ਦਿਓ? ਪਲ ਪਲ ਕੇ ਐਡੇ ਐਡੇ ਸਾਹਨ ਹੋ ਰਹੇ ਨੇ ਰਸ਼ੀਅਨ ਟੈਂਕਾਂ 'ਚ, ਜਿਹੜੇ ਵੱਢ ਵੱਢ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ। ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਸ਼ਿਕਾਰ ਹੋ ਸਕਦੇ। ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ।
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ?
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਹਾਂ। ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿੱਲਰ ਕਾਓ ਸੜਕਾਂ ਤੋਂ ਹਟਾਓ। ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਇਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਆ, ਇਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਹਾਂ ਅਸੀਂ, ਕਿਉਂ ਪਾਲੀਏ ਇਹਨਾਂ ਨੂੰ? ਜ਼ਿਆਦਾ ਫੜ ਕੇ ਇਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ। ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਵਸਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ ਹੈ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ GST state ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ, ਕਾਓ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ। ਮੈਂ ਕੀ ਦਿੱਤਾ, ਅੱਜ ਮੈਂ ਖਾ ਕੇ ਆਇਆ, 500 ਰੁਪਈਆ ਦਾ ਖਾ ਕੇ ਆਇਆ, ਮੈਂ ਕਾਓ ਸੈਸ ਦੇ ਕੇ ਆਇਆ, ਔਰ ਮੈਂ ਵੀ ਇਹਦਾ ਜ਼ਿੰਮੇਦਾਰ ਹਾਂ ਇਹ ਜਵੰਦੇ ਦੀ ਮੌਤ ਦਾ। ਹੁਣ ਸਾਰੇ ਜਾਣੇ ਇੱਕ ਨਾਰਾ ਮੇਰੇ ਨਾਲ ਬੁਲੰਦ ਕਰੋ, ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ, ਇਹ ਤੁਸੀਂ ਹਾਦਸੇ ਰੋਕਣਾ ਚਾਹੁੰਦੇ ਹੋ। ਮੈਂ ਕਹੂੰਗਾ ਕਿੱਲਰ ਕਾਓ, ਤੁਸੀਂ ਕਹਿਣਾ ਸਮਾਜ ਤੋਂ ਹਟਾਓ। ਕਹੋਗੇ? ਨਹੀਂ ਕਹੋਗੇ? ਤੁਸੀਂ ਸਾਰੇ ਚੁੱਪ ਕਰ ਗਏ ਯਾਰ, ਤੁਸੀਂ ਕੀ ਗੱਲ? ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ।
ਕਹਾਂਗੇ ਜੀ, ਕਹਾਂਗੇ ਜੀ।
ਕਹੋਗੇ? ਕਹੋ ਕਿੱਲਰ ਕਾਓ ਸਮਾਜ ਤੋਂ ਹਟਾਓ, ਮੈਂ ਇਮੋਸ਼ਨਲ ਹੈ, ਮੈਨੂੰ ਬੜਾ ਦੁੱਖ ਹੈ।
ਇਸ ਨੂੰ ਸੰਭਾਲੋ, ਸਮਾਜ ਤੋਂ ਹਟਾਓ।
ਮੈਂ ਘਰੇ ਇਹ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ, ਹੁਣ ਕੀ ਹੋ ਰਿਹਾ। ਅੱਜ ਸਵੇਰੇ ਪਤਾ ਲੱਗਿਆ, ਮੈਂ ਆਪਦੇ ਆਫਿਸ ਜਾ ਰਿਹਾ ਸੀਗਾ, ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ। ਮੈਂ ਕਿਹਾ ਨਹੀਂ ਯਾਰ, ਪਹਿਲਾਂ ਫੋਰਟਿਸ ਚੱਲ, ਇੱਥੋਂ ਦੀ ਹੋ ਕੇ ਗਏ ਆ, ਅੱਗੇ ਜਾਵਾਂਗੇ। ਬਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕੱਲੇ ਕੱਲੇ ਬਸ਼ਿੰਦੇ ਨੂੰ, ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਐ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ, ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ ਹੈ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ।
ਮੇਰੇ ਜਾਣ ਪਛਾਣ ਦੇ, ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ। ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ ਇਹ। ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ, ਸੌਰੀ ਮੇਰਾ ਥੁੱਕ ਡਿੱਗ ਰਿਹਾ, ਸੌਰੀ, ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ, ਡੀਸੀ ਆਫਿਸ 'ਚ ਵਾੜੋ, ਐਸਡੀਓ ਆਫਿਸ 'ਚ ਵਾੜੋ, ਪੁਲਿਸ ਵਾਲੇ ਉਹਦੇ ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ, ਤੁਹਾਡੀ ਮਾਂ ਹੈ। ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਨੇ ਕਾਓ ਮਾਂ ਹੈ ਸਾਡੀ, ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਲਿਜਾ ਕੇ।
ਤੇ ਸੈਕਟਰ 71 ਮੋਹਾਲੀ ਸਥਿਤ ਘਰ ਦੇ ਵਿੱਚ ਅੱਜ ਉਸਦੀ ਡੈੱਡ ਬੋਡੀ ਨੂੰ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਉਸਦੇ ਜਗਰਾਉਂ ਸਥਿਤ ਨੇੜੇ ਪਿੰਡ ਪੌਨਾ ਵਿਖੇ ਜਿਹੜਾ ਹੈ ਉਸ ਦਾ ਅੰਤਿਮ ਸੰਸਕਾਰ ਕੱਲ੍ਹ ਜਿਹੜਾ ਉਹ ਕੀਤਾ ਜਾਏਗਾ। ਤਾਂ ਇੱਥੋਂ ਡੈੱਡ ਬੋਡੀ ਜਿਹੜੀ ਹੈ ਉਹ ਲਿਜਾਈ ਜਾ ਰਹੀ ਆ। ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਸੈਕਟਰ 71 ਸਥਿਤ ਜਿਹੜਾ ਘਰ ਆ ਉਸ ਦੇ ਵਿੱਚ ਜਿਹੜਾ ਰਾਜਵੀਰ ਜਵੰਦਾ ਦੀ ਡੈੱਡ ਬੋਡੀ ਨੂੰ ਜਿਹੜਾ ਲਿਜਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਦੀਆਂ ਸੈਕਟਰ 71 ਸਥਿਤ ਜਿਹੜੀ ਉਸਦਾ ਜਿਹੜਾ ਪਰਿਵਾਰ ਆ ਉੱਥੇ ਲੈ ਕੇ ਜਾ ਰਿਹਾ। ਤਾਂ ਉਸ ਤੋਂ ਬਾਅਦ ਉਸਦੇ ਪਿੰਡ ਜਿਹੜਾ ਪੌਨਾ ਦੇ ਵਿੱਚ ਜਿਹੜਾ ਉਹ ਇੱਥੋਂ ਲਿਜਾਇਆ ਜਾਣਾ ਹੈ। ਪੌਨਾ ਦੇ ਵਿੱਚ ਜਾ ਕੇ ਜਿਹੜੇ ਉਸਦਾ ਅੰਤਿਮ ਸੰਸਕਾਰ ਉਸਦੇ ਜੱਦੀ ਪਿੰਡ ਦੇ ਵਿੱਚ ਕੀਤਾ ਜਾਏਗਾ। ਤਾਂ ਡੈੱਡ ਬੋਡੀ ਜਿਹੜੀ ਹੈ ਉਸਦੀ ਲਿਜਾਈ ਜਾ ਚੁੱਕੀ ਹੈ ਤੇ ਉਸ ਤੋਂ ਬਾਅਦ ਉਸਦਾ ਪਰਿਵਾਰ ਜਿਹੜਾ ਇੱਥੋਂ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੁਲਿਸ ਜਿਹੜੀ ਗਾਰਡ ਸੀ ਉਹ ਵਧੀ ਸੀ, ਉਸ ਤੋਂ ਬਾਅਦ ਇੱਥੋਂ ਡੈੱਡ ਬੋਡੀ ਨੂੰ ਲਿਜਾਇਆ ਗਿਆ। ਤਾਂ ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਫੋਰਟਿਸ ਹਸਪਤਾਲ ਮੋਹਾਲੀ।